ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ INSTAGRAM page sell in punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ ਪੰਜ ਸੱਤ ਫੋਟੋਆਂ ਜਾਂ ਦੋ ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਵੇਗੀ। ਦੋਸਤੋ, trolley ਲੈ ਕੇ ਆਏ ਆ ਜੀ। ਸਾਈਜ਼ ਆ ਪੰਦਰਾਂ ਬਾਈ ਸੱਤ ਫੁੱਟ ਦਾ, ਬਹੁਤ ਵਧੀਆ ਹਾਲਾਤ ਆ। ਹਿੱਸਾ ਆ ਅੱਠ ਨਟੀ, ਡਬਲ ਢੇਰੀ ਆ, ਟਾਇਰ ਆ ਚਾਲੀ ਪਰਸੈਂਟ। ਡਿਮਾਂਡ ਵੀਰ ਦੀ ਆ ਸਿਰਫ ਦੋ ਲੱਖ ਪੈਂਹਠ ਹਜ਼ਾਰ ਰੁਪਏ, ਮਾਣ ਤਾਣ ਵੀ ਕੀਤਾ ਜਾਊਗਾ। ਏਰੀਆ ਆ ਫਗਵਾੜਾ, ਪੰਜਾਬ। ਸੰਪਰਕ ਕਰੋ ਬਿਆਸੀ ਛੇ ਬਤਾਲੀ ਜ਼ੀਰੋ ਸੰਤਾਲੀ ਬਵੰਜਾ, ਬਿਆਸੀ ਛੇ ਬਤਾਲੀ ਜ਼ੀਰੋ ਸੰਤਾਲੀ ਬਵੰਜਾ।